ਇੰਟਰਨੈਟ ਅਜਿਹਾ ਸਾਧਨ ਹੈ ਜੋ ਸਾਨੂੰ ਪੂਰੀ ਦੁਨੀਆ ਨਾਲ ਜੋੜਦਾ ਹੈ। ਅਸੀਂ ਕਿਤੇ ਵੀ ਹੋਈਏ ਪਰ ਦੁਨੀਆ ਨਾਲ ਸਾਡਾ ਸੰਪਰਕ ਹਮੇਸ਼ਾ ਜੁੜਿਆ ਰਹਿੰਦਾ ਹੈ। ਹਰ ਚੀਜ਼ ਦੇ ਫਾਇਦਿਆਂ ਦੇ ਨਾਲ-ਨਾਲ ਉਸਦੇ ਨੁਕਸਾਨ ਵੀ ਹੁੰਦੇ ਹਨ ਤੇ ਅਜਿਹਾ ਹੀ ਇੰਟਰਨੈਟ ਵੀ ਹੈ। ਅੱਜ ਕੱਲ੍ਹ ਹਰ ਇੱਕ ਕੋਲ Smartphone ਹੈ, ਪਰ ਦੇਖਿਆ ਜਾਵੇ ਤਾਂ ਹਰ ਕੋਈ ਸਮਾਰਟ ਨਹੀਂ, ਕਿਉਂਕਿ ਕਈ ਵਾਰੀ ਅਸੀਂ ਇੰਟਰਨੈਟ ਉੱਤੇ ਵੀ ਧੋਖਾ ਖਾ ਜਾਂਦੇ ਹਾਂ। ਇੰਟਰਨੈਟ ਫਰਾਡਸ ਚੋਂ ਇੱਕ ਫਰਾਡ ਬਾਰੇ ਅੱਜ ਅਸੀਂ ਤੁਹਾਨੂੰ ਦੱਸਾਂਗੇ। ਇਹ ਜਾਣਕਾਰੀ ਤੁਹਾਨੂੰ ਦੱਸਣਾ ਸਾਡਾ ਫਰਜ਼ ਹੈ ਕਿਉਂਕਿ ਗੱਲ ਸਾਡੀ ਤੇ ਤੁਹਾਡੀ ਪ੍ਰਾਈਵੇਸੀ ਦੀ ਹੈ। ਆਪਾਂ ਸਾਰੇ ਆਪਣੇ Smartphone 'ਚ ਕਈ ਤਰ੍ਹਾਂ ਦੀਆਂ Apps Install ਕਰਦੇ ਹਾਂ। ਲੋੜ ਮੁਤਾਬਿਕ ਇਹ Apps ਸਾਨੂੰ ਜਿੱਥੇ ਸਹੂਲਤ ਦਿੰਦੀਆਂ ਹਨ, ਉੱਥੇ ਕਈ ਅਜਿਹੀਆਂ Apps ਵੀ ਹੁੰਦੀਆਂ ਹਨ ਜੋ ਸਾਡੀ ਪ੍ਰਾਈਵੇਸੀ ਉੱਤੇ ਹਮਲਾ ਕਰਦੀਆਂ ਹਨ ਤੇ ਅਜਿਹੀਆਂ ਹੀ ਕੁਝ Apps ਨੂੰ ਹਾਲ ਹੀ 'ਚ Google Play Store ਤੋਂ ਚੁੱਕ ਦਿੱਤਾ ਗਿਆ ਹੈ। ਜੀ ਹਾਂ, Google Play Store ਉੱਤੇ ਤੇਰਾਂ ਖਤਰਨਾਕ Apps ਪਾਈਆਂ ਗਈਆਂ ਹਨ ਜੋ Google ਨੇ ਰਿਮੂਵ ਕਰ ਦਿੱਤੀਆਂ ਹਨ। ਉੱਥੇ ਹੀ ਹੁਣ BuzzFeed News ਦੀ ਇੱਕ ਰਿਪੋਰਟ ਮੁਤਾਬਿਕ Play Store ਉੱਤੇ ਅੱਠ ਅਜਿਹੀਆਂ ਮਸ਼ਹੂਰ Apps ਸਾਹਮਣੇ ਆਈਆਂ ਹਨ ਜੋ ਯੂਜ਼ਰਸ ਦੇ ਨਾਲ ਫਰਾਡ ਕਰ ਰਹੀਆਂ ਹਨ। ਰਿਪੋਰਟ ਦੇ ਮੁਤਾਬਕ ਇਹਨਾਂ ਅੱਠ Apps ਦੇ ਦੋ ਅਰਬ ਡਾਊਨਲੋਡਸ ਹਨ ਤੇ ਇਹ ਯੂਜ਼ਰ ਪਰਮਿਸ਼ਨ ਦਾ ਗਲਤ ਇਸਤੇਮਾਲ ਕਰ ਰਹੀਆਂ ਹਨ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਅੱਠ ਚੋਂ ਸੱਤ Apps ਚੀਨੀ ਕੰਪਨੀ ਚੀਤਾ ਮੋਬਾਈਲਸ ਦੀਆਂ ਹਨ। ਇਹਨਾਂ Apps ਵਿੱਚ ਜੋ ਨਾਮ ਸ਼ਾਮਲ ਹਨ, ਉਹਨਾਂ ਵਿੱਚ ਕਲੀਨ ਮਾਸਟਰ ਐਪ, ਜੋ ਕਿ Smartphone ਦੀਆਂ ਜੰਕ ਫਾਈਲਸ ਨੂੰ ਕਲੀਨ ਕਰਨ ਵਿੱਚ ਕੰਮ ਆਉਂਦੀ ਹੈ ਤੇ ਨਾਲ-ਨਾਲ ਫੋਨ ਦੀ ਰਫ਼ਤਾਰ ਵੀ ਤੇਜ਼ ਕਰਦੀ ਹੈ, ਪਰ ਫਰਾਡ Apps ਵਿੱਚ ਇਸ ਦਾ ਨਾਮ ਸਭ ਤੋਂ ਉੱਪਰ ਹੈ। ਦੂਜੀ app C M file manager, ਜੋ ਕਿ ਫੋਨ ਦੀਆਂ ਫਾਈਲਾਂ, ਫੋਨ ਗੈਲਰੀ ਆਦਿ ਨੂੰ ਮੈਨੇਜ ਕਰਦੀ ਹੈ। C M launcher three D, security master, battery doctor, Cheetah keyboard ਸ਼ਾਮਿਲ ਹਨ। ਇਹਨਾਂ ਕੰਪਨੀਆਂ ਦੇ ਦੁਨੀਆ ਭਰ 'ਚ ਸੱਤ ਸੌ ਮਿਲੀਅਨ ਮੋਬਾਈਲ Apps ਦੇ ਐਕਟਿਵ ਯੂਜ਼ਰਸ ਹਨ। ਸੋ ਜੇਕਰ ਤੁਹਾਡੇ Smartphone ਵਿੱਚ ਵੀ ਇਹਨਾਂ 'ਚੋਂ ਕੋਈ ਐਪ Install ਹੈ ਤਾਂ ਉਸ ਨੂੰ ਆਪਣੇ ਫੋਨ 'ਚੋਂ ਰਿਮੂਵ ਕਰ ਦਿਓ ਅਤੇ ਬਹੁਤ ਹੀ ਜ਼ਰੂਰੀ ਗੱਲ ਇਹ ਕਿ ਇਸ ਜਾਣਕਾਰੀ ਨੂੰ ਅੱਗੇ ਵੀ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਅਜਿਹੀਆਂ ਹੋਰ ਜਾਣਕਾਰੀ ਭਰਪੂਰ ਵੀਡੀਓਜ਼ ਦੇ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ।